ਅੱਖਾਂ ਤਾਂ ਖੋਲ ਦੋ ਮੇਰੀਆਂ।
ਬੁੱਝ ਕੌਣ?
ਲੈ, ਮੈਨੂੰ ਪਤਾ ਹੈ ਤੁਸੀਂ ਹੀ ਹੋਵੋਗੇ।
ਤੈਨੂੰ ਇੱਕ ਚੀਜ਼ ਦਿਖਾਵਾਂ?
ਕੀ?
ਇੱਕ ਮਿੰਟ। ਇਹ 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 ਜਨਮ ਦਿਨ ਦੀਆਂ ਵਧਾਈਆਂ।
ਸੱਚੀ ਤੁਸੀਂ ਕੀਤਾ ਇੰਨਾ ਕੁਛ?
ਲੈ ਹੋਰ, ਉਹ ਇਹਦਾ ਬਹੁਤ ਲਾਏ ਤੀ, ਸਾਰੀ ਕੰਧ ਭਰਤੀ ਤੀ। ਆ ਹਵਾ ਦਾ ਬੁੱਲਾ ਆਇਆ ਨੇ ਇੰਨੀ ਤੇਜ਼, ਸਾਰੇ ਲੈ ਗਿਆ ਡਾ ਕੇ, ਉਹ ਉਹਦੇ ਕਿਸੇ ਤੱਕ ਪਏ ਨੇ। ਚੱਲ ਫੇਰ ਵੀ ਆਪਣੇ ਜੋਗੇ ਰਹਿ ਗਏ। ਆ ਦੇਖ, ਆ ਜਿਹੜੇ ਤਾਂ ਦੂਰ ਦੂਰ ਫਿਰਦੇ ਨੇ ਨਾ, ਇਹ ਤਾਂ ਹੋਈਆਂ ਨੇ।
ਹਾਂ,
ਇਹ ਆਹ ਦੇਖ, ਆਹ ਪੁੱਛ ਵੀ ਕੌਣ ਨੇ।
ਕੌਣ ਨੇ?
ਇੱਕ ਮੈਂ, ਇੱਕ ਤੂੰ, ਇੱਕ ਤੂੰ, ਇੱਕ ਮੈਂ।
ਇਹ ਚੋਂ ਮੈਂ ਕਿਹੜੀ ਤੇ ਤੁਸੀਂ ਕਿਹੜੇ ਹੋ?
ਆ ਜਿਹੜੀ ਤਾਂ ਹੈਗੀ ਆ ਗੁਲਾਬੀ ਰੰਗ ਦੀ, ਉਹ ਤਾਂ ਤੂੰ ਆ। ਇਹ ਜਿਹੜਾ ਚਿੱਟਾ ਜਿਹਾ, ਯਾਨੀ ਕਿ ਮੇਰੇ ਵਾਲ ਚਿੱਟੇ ਹੋ ਗਏ ਹੁਣ ਥੋੜੇ ਥੋੜੇ, ਇਹ ਮੈਂ ਆ।
ਅੱਛਾ ਜੀ, ਫਿਰ ਤਾਂ ਤੁਸੀਂ ਲਿਬੜੇ ਜੇ ਨਹੀਂ ਪਏ ਜ਼ਿਆਦੇ।
ਉਹ ਬਸ ਇਹੀ ਆ ਫਿਰ ਸਾਡਾ ਫੱਕਰਾਂ ਦਾ ਕੌਣ।
ਕੋਈ ਨਾ ਤਾਈ, ਤਾਇਆ ਤਾਂ ਲਿਬੜੀ ਠੀਕ ਆ। ਦੇਖ, ਹੈਪੀ ਬਰਥਡੇ ਤੇਰੇ ਪਾਸ ਦਾ। ਤਾਈ ਕਿੱਥੋਂ ਲਿਆ ਇਹ?
ਇਹ ਉਹ ਇਹਦਾ
ਤੈਨੂੰ ਕਿਵੇਂ ਪਤਾ ਕਿ ਕੁੱਕ ਬਾਰੇ?
ਉਹ ਮੈਨੂੰ ਕਾਹਨੂੰ ਪਤਾ, ਇਹਦਾ ਘਰਾਂ ਪਿਆ ਸੀ, ਮੈਂ ਦੇਖਿਆ ਖੋਲ ਕੇ, ਮੈਂ ਕੋਈ ਹਾਂ।
ਤੁਰ ਫੱਟੇ ਤੇਰੇ ਤਾਂ ਲਿਆ ਕੇ ਮੈਂ ਤਾਈ ਭਰਜਾਈ ਨੂੰ ਅੱਜ ਰਾਜਵੀਰ ਦਾ ਜਨਮ ਦਿਨ ਆ, ਤੂੰ ਉਹਨਾਂ ਵਾਲਾ ਹੀ ਚੱਕ ਲਿਆ ਮੇਰੇ। ਮੈਨੂੰ ਕਹਿੰਦਾ ਵੀ ਆਹ ਲਿਆ ਦੇ, ਮੈਂ ਲਿਆ ਦਿੰਦਾ।
ਉਹ ਚੱਲ ਤਾਂ ਕੀ ਹੋ ਗਿਆ, ਉਰੇ ਕਿਹੜਾ ਆਪਾਂ ਆ ਭੋਗ ਤੇ ਕੱਟਣ ਲੱਗਿਆ, ਉਰੇ ਵੀ ਤਾਂ ਜਨਮ
ਤੇਰੀ ਭੈਣ ਨੂੰ ਪੜਾਕੇ ਪੈਂਦੇ ਨੇ ਚਾਚੇ ਮੋਟਰ ਤੇ ਤਾਂ।
ਹਾਂ, ਉਰੇ ਵੀ ਤਾਂ ਜਨਮ ਦਿਨ ਆ।
ਓਹੋ।
ਤੇ ਫਿਰ ਘਰੇ ਤੁਹਾਡੇ ਜਵਾਕ ਨਹੀਂ ਲੱਭਣਗੇ?
ਓਏ ਉਹਨਾਂ ਨੂੰ ਆਪੇ ਸਾਂਭ ਲਾਂਗੇ,
ਉਹੀ ਤਾਂ ਗੱਲ ਆ, ਉਹ ਮੈਨੂੰ ਕਹਿਣਗੇ, ਮੈਨੂੰ ਭਾਬੀ ਕਹੂਗੀ ਫੁੱਦੂ ਬਣਾ ਗਿਆ ਖਾਲੀ ਡੱਬਾ ਦੇ ਕੇ।
ਉਹ ਕੁਛ ਨਹੀਂ ਹੁੰਦਾ ਹੈਗਾ। ਤੂੰ ਹੋਰ ਡੱਬਾ ਨਾ,
ਡੱਬਾ ਵੀ ਚੱਕ ਲਿਆ ਸੀਗਾ। ਮੈਂ ਲਿਆ, ਮੈਂ ਐਂ ਕੱਢ ਲਿਆ ਉੱਥੇ ਤਾਂ ਹੀ ਮੱਛਰ ਲੱਗੀ ਜਾਂਦਾ ਜਿਹਦੇ।
ਚੱਲ ਕੋਈ ਨਾ,
ਜਾਂ ਕੋਈ ਨਾ ਤਾਈ, ਮੱਛਰ ਉਹਦੇ ਕਿਹੜਾ ਹੱਡ ਹੁੰਦੇ ਨੇ, ਉਂਗਲਾਂ ਭੈਣ ਮੁਰਗਾ ਖਾਂਦੇ ਨਹੀਂ ਐ।
ਲੈ ਫਿਰ ਕੇ ਕੱਟੀਏ।
ਉਹ ਤਾਈ ਫੜ ਲਾ, ਲੈ ਕੱਟ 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 ਤਾਈ, ਲਿਆ ਲਿਆ।
ਸੱਚੀ ਮੈਂ ਨਾ ਕਦੇ ਕੇਕ ਨਹੀਂ ਕੱਟਿਆ ਸੀਗਾ। ਜਿੰਨੇ ਵੀ ਜਨਮ ਦਿਨ ਲੰਘੇ ਨਾ, ਬਸ ਇੱਕ ਫੋਕੀਆਂ ਸਟੋਰੀਆਂ ਲਾ ਦਿੰਦੇ ਜਾਂ ਫੋਟੋਆਂ ਲਾ ਦਿੰਦੇ ਸੀਗੇ। ਸੱਚੀ ਤੁਸੀਂ ਮੇਰਾ ਇੰਨਾ ਕਰਦੇ ਹੋ ਨਾ, ਜਿਹੜੇ ਤੁਸੀਂ ਬੋਲ ਗਏ ਸੀ ਨਾ, ਅੱਜ ਤੁਸੀਂ ਪਕਾ ਕੇ ਦਿਖਾਤੇ।
ਹਾਂ, ਤੁਸੀਂ ਕੇਕ ਦੀ ਗੱਲ ਕੀ ਕਰਦੇ ਹੋ ਜੀ? ਹੈਂ, ਆਪਾਂ ਤੁਹਾਡੇ ਖਾਤਰ ਨਾ ਕੇਕ ਕੱਟਣਾ ਇੱਕ ਪਾਸੇ, ਦੁਨੀਆ ਕੱਟ ਦਾਂਗੇ ਦੁਨੀਆ। ਸੱਚੀ ਗੱਲ ਆ, ਧਰਮ ਲੱਗੇ ਤੂੰ ਦੇਖੀ ਅੱਜ ਜਿੱਦਣ ਆਪਣਾ ਹੋਊਗਾ ਨਾ ਵਿਆਹ, ਆਹ 10 ਕਿੱਲਿਆਂ 'ਚ ਟੈਂਟ ਲਾਵਾਂਗਾ ਐਡਾ ਬੜਾ, ਉਹ ਜਿਹੜਾ ਉਹ ਘਰਾਟ ਤੋਂ ਦਿਖੇ। ਦੇਖੀ ਫਿਰ ਆਹ ਫੁੱਲ ਨਜ਼ਾਰੇ ਆਣਗੇ। ਲੈ ਵੀ ਹੁਣ ਕੇਕ ਕੱਟੀ ਆਪਾਂ। ਆ ਬੈਠੋ ਮਾੜਾ ਜਿਹਾ, ਆ ਜਾਓ।
ਦੇਖ ਲੈ, ਤੇਰੇ ਪਿੱਛੇ ਦਾ ਟੈਂਟ ਲਾਉਣ ਨੂੰ ਫਿਰਦਾ ਤਾਈ ਹੈ।
ਆਜੋ ਆਜੋ।
ਪਹਿਲਾਂ ਤਾਂ ਚੁੰਨੀ ਚੜਾ ਕੇ ਲਿਆਂਦੀ ਸੀ ਮੇਰੀ ਤਾਈ ਹੈ, ਉਦੋਂ ਚੱਲ ਗਰੀਬੀ ਸੀ, ਹੁਣ ਤਾਂ ਫਿਰ ਬਸ ਤਕੜਾ ਕੰਮ ਹੋ ਗਿਆ।
ਬਹਿ ਜਾ।
ਐਂ ਕਰਤਾ ਏ।
ਉਹ ਮੇਰੀ ਗੱਲ ਸੁਣ ਪਹਿਲਾਂ।
ਮੇਰੀ ਗੱਲ ਸੁਣ, ਕੇਕ ਕੱਟ ਲਈਏ ਪਹਿਲਾਂ, ਇਹਦੇ ਇੱਥੇ ਰਾਜਵੀਰ ਵਰਗਾ ਆ ਜੇ ਕਿਤੇ, ਭੈਣ ਦਾ ਜੀਰੀਆਂ ਚ ਪਾਇਆ ਹੋਇਆ ਕੱਟਣਾ ਪਵੇ।
ਹਾਂ, ਉਹ ਨਹੀਂ, ਜਿਹੜਾ ਉਹ ਸਮਾਨ ਲਿਆਂਦਾ ਸੀ ਉਹ ਰੱਖਤਾ ਗੈਸ ਤੇ।
ਹੈ ਮੈਂ ਤੇ ਤਾਂ ਰੱਖਾ ਹੂੰ, ਮੈਂ ਤਾਂ ਇਹਨੂੰ ਲੈਣ ਗਿਆ ਸੀਗਾ।
ਉਹ ਤੁਹਾਡਾ ਭਲਾ ਹੋ ਜਾਏ। ਤੂੰ ਐ ਕਰ, ਮੈਂ ਜਾਣਾ, ਮੈਂ ਦੇਖਦਾ।
ਥੱਲੇ ਨਾ ਲੱਗ ਜੇ ਮੇਰਾ, ਦੇਖ ਕੇ ਮੜਾ, ਭੱਜ ਕੇ ਜਾ।
ਹਾਂ ਠੀਕ ਆ।
ਮੇਰੀ ਗੱਲ ਸੁਣੋ, ਅੱਜ ਤਾਂ ਨਹੀਂ ਕਿਤੇ ਤੁਹਾਡੇ ਘਰ ਦੇ ਆਂਦੇ ਉਹਦੇ ਵਾਂਗੂ?
ਹਾਂ, ਨਾ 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 ਨਾ, ਅੱਜ ਕੋਈ ਮੈਂ ਹਾਂ।
ਉਹ ਕੋਈ ਨਹੀਂ, ਉਹ ਵਗ ਜਾਣ ਦੇ, ਜਾ ਦੇਖ ਕੇ ਤਾਈ, ਭੱਜ ਕੇ ਜਾ, ਭੱਜ ਕੇ ਜਾ। ਚਾਹੀਦੀ ਆ ਤੂੰ ਕੀ ਮੰਗਦੀ ਆ ਤੂੰ? ਆਪਾਂ ਕੱਟਦੇ ਆ ਕੇਕ। ਇਹ ਤਾਂ ਊਂ ਕਰੀ ਜਾਂਦਾ, ਅੱਖਾਂ 'ਚ ਡਾਂਗਾ ਮਾਰਦਾ।
ਲੈ ਕਿਤੇ ਆਪਾਂ ਕੱਟਦੇ ਹੁਣ, ਏਡਾ ਅਰੇਂਜਮੈਂਟ ਤਾਂ ਵਿਚਾਰੇ ਨੇ ਕੀਤਾ, ਆ ਜਾਣ ਦੇ, ਕੱਟ ਲੈਂਦੇ ਆ।
ਸਾਰਾ ਕੁਛ ਤਾਂ ਮੈਂ ਕਰਦਾ, ਇਹ ਤਾਂ ਊਈਂ ਆ ਫੌਕੇ ਪੜਾਕੇ ਨੇਗੇ ਸਾਰੇ, ਮੈਂ ਲਾ ਕੇ ਗਿਆ ਸੀਗਾ। ਇਹਦਾ ਆਪਦਾ ਨਾ ਉਹ ਕਰ ਲੈਂਦਾ ਕੇਕ ਵੀ।
ਆਹ
ਮੈਂ ਭਰਜਾਈ ਨੂੰ ਲੈ ਕੇ ਤਾਂ ਇਹਨੂੰ ਕੀ ਪਤਾ ਕੇਕਾਂ ਕੂਕਾਂ ਦਾ, ਨਾਲੇ ਤਾਂ ਬੜਾ ਖੁੰਡਾ। ਤੂੰ ਮੇਰੇ ਨਾਲ ਪਾ ਘਾਟੀ, ਇਹਨੂੰ ਮੈਂ ਨਜ਼ਾਰੇ ਦੇਖੀ ਫਿਲਮਾਂ ਦਿਖਾਉਂਦਾ।
ਓਏ ਵੀ ਚੰਗਾ ਵੇ, ਮਾੜੀ ਮੋਟੀ ਗੱਲ ਕਰਨ ਲੱਗਿਆ ਸ਼ਰਮ ਮੰਨ ਲਿਆ ਕਰ, ਐਵੇਂ ਮੰਨ ਜਾ।
ਐਂ ਤੂੰ ਕਰਦੀ ਮੰਨ ਜਾ, ਮੰਨ ਜਾ, ਮੰਨ ਜਾ, ਐਂ ਤੂੰ ਕਰਦੀ ਹੈਗੀ। ਦੇਖ ਲੈ ਫਿਰ ਫਿਲਮਾਂ ਦਿਖਾ ਕੇ ਲਿਆਉਂਗਾ ਸੰਗਰੂਰ।
ਲੈ ਊਂ ਹੀ ਦਿਖਾ ਲਈ ਤੂੰ।
ਨਾਲੇ ਊਈਂ ਕਿਵੇਂ ਦਿਖਾਉਂਦਾ, ਊਈਂ ਫਰੀ ਮੈਂ ਨਾਲ ਚੜੀ। ਐਂ ਕੀ ਫਾਇਦਾ? ਜੇ ਕੋਈ ਫਾਇਦਾ ਹੋਵੇ ਫੇਰ ਚਾ ਉੱਧਰ ਜਾਣ ਦਾ ਫਾਇਦਾ। ਮੰਨ ਜਾ।
ਨਾ
ਦੇਖ ਲੈ, ਕੇਕ ਪਾਵਾਂ ਮੂੰਹ 'ਚ?
ਨਾ, ਮੈਂ ਤਾਂ ਆਪ ਹੀ ਖਾ ਲੂੰ, ਆ ਜਾਣ ਦੇ ਉਹਨਾਂ ਨੂੰ, ਫਿਰ ਕੱਟ ਲਾਂਗੇ।
ਪਾ ਦੇਣਾ ਮੂੰਹ 'ਚ। ਤਾਏ, ਤਾਏ, ਨਹੀਂ ਮੰਨਦੀ, ਨਾ ਮੰਨ ਫਿਰ ਤਾਂ ਮੌਕਾ ਕਦੀ ਆਉਂਦਾ ਹੁੰਦਾ ਨਾ ਤਾਂ ਇਹ ਜਿਹਾ।
ਓਏ ਆ ਗਿਆ। ਹਾਂ ਠੀਕ।
ਆ ਟੋਪੀ ਜੀ ਦੇ ਦੇ ਦੇ, ਟੋਪੀ ਪਾ ਦੇ, ਪਾ ਦੇ, ਪਾ ਦੇ।
ਹਾਂ ਲੈ ਹਾਂ,
ਦੇਖੀ ਮਿੱਟੀ ਲਾਤੀ, ਲਿਆ ਕੇ ਦਿੱਤੀ ਤੈਨੂੰ।
ਉਹ ਕੋਈ ਨਾ।
ਇਹ ਵੀ ਲਿਆਂਦੀ ਐ, ਇਹਦੀ ਤਾਂ
ਹੋਰ ਹੋਰ
ਉਹ ਬੋਲੀ
ਕੀ ਲੋੜ ਸੀਗੀ?
ਇਹ ਤਾਂ ਬੁਲਬੁਲੇ ਵੀ ਲਿਆਂਦੇ ਦੇ, ਮੋਟਰ ਦੇ ਅੰਦਰ ਤਾਂ ਨਹੀਂ ਪਏ ਕੋਠੇ 'ਚ ਉਸ ਬਾਅਦ ਦੇ।
ਕਿ ਓਏ ਓਏ
ਉਹ ਰਾਵੜ ਦੇ ਦੇ ਮੂਹਰੇ, ਲਾ ਦੇ, ਲਾ ਦੇ, ਸੋਹਣਾ ਲੱਗੂ ਤਾਏ।
ਨਹੀਂ ਨਹੀਂ ਬਸ ਉਹ
ਆ ਲਾ ਦੇ ਹੁੱਕ ਜੀ।
ਨਹੀਂ ਨਹੀਂ ਬਸ, ਉਹ ਜੋਕਰ ਜਿਹਾ ਬਣ ਜੂਗਾ।
ਬਸ ਉਹਦਾ ਬੋਲ ਕੀ, ਉਹ ਬੋਲ ਕੀ ਬੋਲੇ ਕਰਦੇ ਅੰਗਰੇਜ਼ੀ ਚ?
ਨਹੀਂ ਬਣਦੀ ਜੋਕਰ ਹੈ, ਚੱਕ ਦੇ ਢੋਲੀ ਆ।
ਓਏ ਨਹੀਂ ਓਏ, ਉਹ ਜਨਮ ਦਿਨ ਤੇ ਬੋਲੇ ਨਹੀਂ ਕਰਦੇ।
ਹਾਂ ਅੱਛਾ, ਹੈਪੀ ਬਰਥਡੇ, happy birthday to you.
ਹਾਂ, happy birthday to you.
ਹੁਣ ਮੈਂ ਹੀ ਕੱਟਦਾ, ਦੋਹੇ ਜੀ ਫੜੋ।
ਹਾਂ ਲੈ,
ਹਾਂ ਲੈ ਫੜੋ ਤੁਸੀਂ ਵੀ।
ਮੈਂ ਕਿਹੜਾ ਮੈਂ ਵੀ ਪਾ ਲੈਣਾ ਵਿੱਚ ਹੱਥ,
ਬਈ ਫੜ ਲੈ ਚੰਗਾ।
ਹਾਂ ਇਹ ਹੈਪੀ ਬਰਥਡੇ to you.
ਫੜ ਲੈਣਾ। ਹੈਪੀ ਬਰਥਡੇ ਤਾਈ, ਬੋਲ ਪਾ ਕੇ ਸੰਗ ਝਾੜ ਗਿਆ। ਤਾਈ ਪਾ ਦੇ ਫਿਰ ਤਾਈ ਦੇ ਮੂੰਹ 'ਚ ਕੇਕ।
ਹਾਂ ਹਾਂ ਹਾਂ, ਲੈ
ਕੇਕ ਫਿਰ ਤਾਈ ਤੂੰ ਪਾ ਦੀ,
ਸਾਰਾ ਖਾ, ਸਾਰਾ ਸਾਰਾ ਖਾ ਲਓ।
ਪਾ ਦੇ, ਪਾ ਦੇ, ਪਾ ਦੇ, ਧੱਕੇ ਨਾਲ ਪਾ ਦੇ ਮੂੰਹ 'ਚ।
ਬਸ ਜੀ।
ਇਹ ਆ ਬੱਲੇ ਬਣ ਗਈ ਯਾਰ, ਮੈਨੂੰ ਵੀ ਖਵਾ ਦੋ ਕੰਜਰ ਦੇ।
ਲੈ
ਇਹ ਆ ਆਵਾਜ਼ ਆ ਓਏ।
ਤੂੰ ਬਈ ਹੱਸੀ ਜਾਈ ਮਾੜਾ ਜਿਹਾ, ਸਮਾਈਲ ਦੇ ਉਹਨੂੰ, ਸਮਾਈਲ ਦੇ।
ਕਾਜੋ ਕਾਜੋ ਕਾਜੋ।
ਤਾਈ ਮੂੰਹ ਤੇ ਵੀ ਲਾ ਦੇ ਫਿਰ ਤਾਈ ਦੇ, ਰੰਗ ਗੋਰਾ ਹੋ ਜੂ ਇਹਦੇ ਨਾਲ
ਹਾਂ,
ਲੈ
ਕਦੇ।
ਕੇਕ ਮੂੰਹ ਤੇ ਕੇਕ ਲਾ ਕਰਦੇ ਆ।
ਮੂੰਹ ਤੇ
ਉਹ ਇਹ ਤਾਂ ਆਪਾਂ ਤਾਂ ਥੋੜਾ ਲਾਵਾਂਗੇ, ਲੋਕ ਤਾਂ ਭਾਵੇਂ ਦਾ ਪੂਰਾ ਲਾ ਦਿੰਦੇ ਨੇ।
ਅੱਛਾ ਜੀ, ਇਹ ਨਵਾਂ ਹੀ ਰਿਵਾਜ ਸੁਣਿਆ ਮੈਂ ਤਾਂ।
ਉਹ ਸ਼ਹਿਰਾਂ 'ਚ ਤਾਂ ਹੀ ਹੁੰਦਾ, ਕੁੜੀ ਚੋਦ ਦੇ ਖਾਂਦੇ ਘੱਟ ਨੇ, ਉਹ ਡੇਗਦੇ ਜਾਂਦੇ ਨੇ।
ਮੈਂ ਵੀ ਵੇਖਿਆ ਟੀਵੀ 'ਚ ਬੜਾ।
ਦੇਖਿਆ ਨਾ?
ਹਾਂ
ਹਾਂ
ਆ ਦੇਖ ਦੇਖ ਤਾਈ ਤਾਂ ਦੇਖਦੇ, ਮੈਂ ਕਹਿਣਾ ਲਾਇਆ ਹੂ ਕਦੇ।
ਲਾਈਏ ਫਿਰ, ਲੈ ਲਾ ਦਾ ਇਹ।
ਲਾ ਦੇ ਲਾ ਦੇ ਲਾ ਦੇ।
ਹੈਪੀ ਬਰਥਡੇ ਟੂ you. ਲੈ ਟਿੱਕਾ ਵੀ ਲਾ ਦਈਏ।
ਟਿੱਕਾ ਲਾਉਣ ਨੂੰ ਕਿਹੜਾ ਪੈ ਨਹੀਂ ਹੋਆ ਹੈ।
ਮੈਂ ਵੀ ਲਾਦਾ ਫਿਰ।
ਹੱਥ ਤਾਈ ਦੇ ਲਾ ਦੇ, ਚੱਜ ਨਾਲ ਲਾ ਦੀ ਤਾਈ ਦੱਬ ਕੇ।
ਹਾਂ,
ਲਾ ਦੇ ਲਾ ਦੇ ਲਾ ਦੇ। ਆ ਨਜ਼ਾਰਾ ਆਉਂਦਾ ਨਾ ਮੋਟਰ ਤੇ, ਹੋਟਲਾਂ ਦਾ ਨਹੀਂ ਨਜ਼ਾਰਾ ਆਉਣਾ ਦਿੱਤਾ ਇਹ
ਹਾਂ,
ਮੈਂ ਸਹੀ ਦੱਸਾਂ, ਇੰਨਾ ਵਧੀਆ ਜਨਮ ਦਿਨ ਨਾ ਮੇਰਾ ਅੱਜ ਪਹਿਲੀ ਵਾਰ ਮਨਾਇਆ ਕਿਸੇ ਨੇ।
ਜਿਹੜਾ ਮੋਟਰ ਤੇ ਆ।
ਸੱਚੀਓ।
ਹਾਂ,
ਮੇਰੀ ਫਿਰ ਉਹ ਤਾਂ ਕਰ ਲਈ, ਕੌੜਾ ਮੂੰਹ ਤਾਂ ਕਰ ਲਈ ਹੁਣ।
ਕੌੜਾ ਮੂੰਹ ਕਾਹਦੇ ਨਾਲ ਕਰਨਾ?
ਤਾਈ ਲਿਆ ਨਹੀਂ ਕਰਦੀ, ਚੱਲਿਆ ਰੱਖੀ ਆ ਉਹ ਮਹਾ ਕਿਤੇ ਪਾਣੀ ਆ ਪਾ ਫਿਰ ਗਲਾਸਾਂ 'ਚ ਲਾਈ ਤਾਈ ਲਾਈ ਗੁਟਕਾ।
ਆ ਦੇਖਾ। ਨਾ
ਉਹ ਨਾ,
ਲਾਉਗੀ,
ਹਾਂ
ਮੈਂ ਨਹੀਂ ਪੀਂਦੀ ਗੀ।
ਅੱਜ ਦਾ ਜਨਮ ਦਿਨ ਆ।
ਅੱਜ ਦਾ ਜਨਮ ਤੇਰਾ, ਤੇਰੇ ਪਿੱਛੇ ਅੱਡਾ ਰੈਜੀਮੈਂਟ ਕਰਿਆ ਸੀ, ਤੂੰ ਕਹਿੰਦੀ ਮੈਂ ਲਾਉਂਦੀ ਨਹੀਂ।
ਲੈ, ਉਹ ਨਹੀਂ ਨਹੀਂ ਵੀ ਮੈਂ ਪਾਗਲ ਆ, ਤੁਸੀਂ ਲਾ ਲਓ ਮੇਰੇ ਵੰਡੇ ਦੀ।
ਉਹ ਆਇਆ ਵੀ ਲਾਊਗਾ, ਲਾ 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 ਲਾ, ਕੁਛ ਨਹੀਂ ਹੁੰਦਾ, ਕਿੱਡੀ ਕੀ ਗੱਲ ਹੈ ਪੜਤਾ।
ਉਹ ਨਹੀਂ, ਉਹ ਨਹੀਂ, ਸਮਝਿਆ ਕਰੋ, ਤੁਸੀਂ ਲਾ ਲਓ।
ਪਰ ਪਿਆਰ ਨਹੀਂ ਕਰਦੀ ਤਾਈ ਤੈਨੂੰ ਤਾਈ।
ਹੋਰ ਇਹਦਾ ਸਾਲੀ
ਉਹ ਗੱਲ ਉਹ ਨਹੀਂ ਹੈਗੀ, ਉਹ ਮੈਂ ਤੁਹਾਡੇ ਕੋਲੇ ਬੈਠੀ ਆ ਨਾ।
ਨਾ ਬਣੀ ਨਹੀਂ ਗੱਲ, ਬਣੀ ਨਹੀਂ, ਬੇਇੱਜ਼ਤੀ ਵਾਲੀ ਗੱਲ ਹੋ ਗਈ।
ਇਹਦਾ ਬੇਇੱਜ਼ਤੀ ਵਾਲੀ ਗੱਲ ਹੋ ਗਈ ਹੈ ਨਾ।
ਪੰਜ ਦੇਸ਼ ਤਾਂ ਉਹੀ ਬੁਲਬੁਲੇ ਟੰਗਦੇ ਫਿਰੀ ਗਏ।
ਹੋਰ
ਲੈ, ਇਹ ਕੋਈ ਜ਼ਰੂਰੀ ਹੁੰਦਾ?
ਪਹਿਲਾਂ ਤਾਈ ਲਾਊ ਬਾਈ, ਫੇਰ ਲਾਵਾਂਗੇ ਆਪਾਂ ਤਾਂ, ਨਹੀਂ ਤਾਂ ਇਹ ਡੋਲਾਂਗੇ ਨਹੀਂ ਫਿਰ ਸਾਰੀ।
ਉਹ ਤੁਹਾਨੂੰ ਪਤਾ ਮੈਂ ਕਿਹੜਾ ਕਦੇ ਪੀਤੀ ਹੈ, ਮੈਂ ਪੀਂਦੀ ਆ ਕੋਈ?
ਚੱਲ ਅੱਜ ਪੀ ਲੈ ਫਿਰ ਸਾਡੇ ਨਾਲ, ਤਿੰਨੇ ਜਾਣੇ ਆ ਯਾਰ ਆਪਣੇ ਚ ਕੌਣ ਆ?
ਅਸੀਂ ਕਿਹੜਾ ਰੋਜ਼ ਪੀਂਦੇ ਆ।
ਉਹ ਮੈਂ ਟੱਲੀ ਹੋ ਗਈ ਤੇ ਮੈਂ ਇੱਥੇ ਡਿੱਗ ਜਾਣਾ।
ਉਹ ਕੋਈ ਨਹੀਂ, ਸਾਰਾ ਰੈਜੀਮੈਂਟ ਪੱਖੇ ਹੋਰੇ ਲਿਆ ਰੱਖੇ, ਕੂਲਰ ਹੋਰੇ ਬੋਲੇ ਏਸੀ ਕਹਾਂਗੇ, ਏਸੀ ਲਿਆਵਾਂਗੇ।
ਖਿੱਚ ਦੋ, ਖਿੱਚੋ, ਖਿੱਚ ਦੋ, ਲੈ ਲਓ, ਖਿੱਚੋ, ਖਿੱਚੋ, ਖਿੱਚੋ।
ਐ ਮੋਟਾ ਜਿਹਾ ਪਾ ਦਿੰਦਾ ਇੱਕੇ ਬਹੁਤੀ ਤਾਈ ਨੂੰ।
ਹਾਂ ਹਾਂ ਹਾਂ, ਵਾਧੂ ਆ।